ਰਿਆਸਤੀ ਸਹਿਰ ਨਾਭਾ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਦੇ ਸਬੰਧ ਵਿੱਚ ਸਜਾਏ ਗਏ ਨਗਰ ਕੀਰਤਨ ਮੌਕੇ ਮੁਸਲਮਾਨ ਭਾਈਚਾਰੇ ਵੱਲੋਂ ਨਗਰ ਕੀਰਤਨ ਦਾ ਸਵਾਗਤ ਕਰਦਿਆਂ ਦਿੱਤਾ ਸਰਬਸਾਂਝੀ ਵਾਲਤਾ ਦਾ ਸੰਦੇਸ਼ ਕਿਹਾ ਕਿ ਕੁਝ ਦੇਸ਼ ਵਿਰੋਧੀ ਤਾਕਤਾਂ ਸਾਨੂੰ ਧਰਮਾਂ ਦੇ ਨਾਮ ਤੇ ਲੜਾ ਕੇ ਆਪਸੀ ਫਟ ਪੈਦਾ ਕਰ ਰਹੀਆਂ ਹਨ ਸਾਨੂੰ ਅਜਿਹੀਆਂ ਤਾਕਤਾਂ ਤੋਂ ਸੁਚੇਤ ਰਹਿਣ ਦੀ ਹੈ ਜ਼ਰੂਰਤ ਅਤੇ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ ਗੁਰਦੁਆਰਾ ਸਾਹਿਬ ਮਹੱਲਾ ਕੂਟਾ ਦੇ ਪ੍ਰਬੰਧਕ ਕਮੇਟੀ ਦੇ ਮੁਖ ਸੇਵਾਦਾਰ ਭਾਈ ਇੰਦਰਜੀਤ ਸਿੰਘ ਅਤੇ ਭਾਈ ਅਮਰਜੀਤ ਸਿੰਘ ਅਤੇ ਸਮੁੱਚੇ ਪ੍ਰਬੰਧਕਾਂ ਵੱਲੋਂ ਮੁਸਲਮਾਨ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ ਕਿ ਆ ਕਿ ਮੁਸਲਮਾਨ ਭਾਈਚਾਰੇ ਵੱਲੋਂ ਸੱਭੇ ਸਾਂਝੀ ਵਾਲ ਸਦਾਇਨ ਦੇ ਉਪਦੇਸ਼ ਤੇ ਪਹਿਰਾ ਦੰਦਿਆ ਆਪਸੀ ਭਾਈਚਾਰਕ ਸਾਂਝ ਦੀ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ ਰਿਆਸਤੀ ਸਰਨਾਬਾ ਦੇ ਮਹੱਲਾ ਕੂਟਾ ਕਰਤਾਰਪੁਰਾ ਵਿਖੇ ਸਿਸ਼ੋਵਤ ਗੁਰਦੁਆਰਾ ਸਾਹਿਬ ਵਿਖੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਦਿਹਾੜਾ ਪੂਰੀ ਸਰਦਾ ਭਾਵਨਾ ਅਤੇ ਸਤਿਕਾਰਪੂਰਵਕ ਮਨਾਇਆ ਗਿਆ ਇਸ ਮੌਕੇ ਵਿਸ਼ੇਸ਼ ਤੌਰ ਤੇ ਸ੍ਰੀ ਦੀ ਗੁਰਪੁਰਬ ਦੇ ਸੰਬੰਧ ਵਿੱਚ ਪੰਜਾਂ ਪਿਆਰਾਂ ਦੀ ਅਗਵਾਈ ਹੇਠ ਅਤੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਰਹਿਣ ਮਾਈ ਹੇਠ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਅਤੇ ਇਸ ਮੌਕੇ ਜਿੱਥੇ ਸ਼ਹਿਰ ਵਿੱਚ ਵੱਖ-ਵੱਖ ਪੜਾਵਾਂ ਤੇ ਨਗਰ ਕੀਰਤਨ ਦੇ ਸਵਾਗਤ ਕੀਤੇ ਗਏ ਅਤੇ ਸੰਗਤਾਂ ਲਈ ਲੰਗਰ ਲਗਾਏ ਗਏ ਉੱਥੇ ਹੀ ਵਿਸ਼ੇਸ਼ ਤੌਰ ਤੇ ਨਾਭਾ ਦੇ ਮੁਸਲਮਾਨ ਭਾਈਚਾਰੇ ਵੱਲੋਂ ਅਵਲ ਅੱਲਾ ਹੈ ਨੂਰ ਅਪਾਇਆ ਕੁਦਰਤ ਕੇ ਸਬੰਧੇ ਦੇ ਉਪਦੇਸ਼ ਮੁਤਾਬਕ ਸਰਬ ਸੰਜੀਵ ਵਾਲਤਾ ਦਾ ਸੰਦੇਸ਼ ਦੰਦਿਆ ਹੋਇਆ ਨਗਰ ਕੀਰਤਨ ਦਾ ਵਿਸ਼ੇਸ਼ ਤੌਰ ਤੇ ਪਰਮਾ ਸਵਾਗਤ ਕੀਤਾ ਪੰਜਾਂ ਪਿਆਰਿਆਂ ਨੂੰ ਸਰੂਪਾਉ ਸਭ ਭੇਂਟ ਕੀਤੇ ਅਤੇ ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਠੰਡੇ ਮਿੱਠੇ ਚਲਦੀ ਸਬੀਲ ਲਗਾਈ ਗਈ ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖ ਸੇਵਾਦਾਰ ਭਾਈ ਇੰਦਰਜੀਤ ਸਿੰਘ ਅਤੇ ਭਾਈ ਅਮਰਜੀਤ ਸਿੰਘ ਅਤੇ ਸਮੁੱਚੇ ਪ੍ਰਬੰਧਕਾਂ ਵੱਲੋਂ ਜਿੱਥੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕੀਤਾ ਉੱਥੇ ਹੀ ਵਿਸ਼ੇਸ਼ ਤੌਰ ਤੇ ਮੁਸਲਮਾਨ ਭਾਈਚਾਰੇ ਦਾ ਵੀ ਧੰਨਵਾਦ ਕੀਤਾ ਹੋਰ ਕੀ ਕਿਹਾ ਮੁਸਲਮਾਨ ਭਾਈਚਾਰੇ ਦੇ ਲੋਕਾਂ ਅਤੇ ਸੰਗਤਾਂ ਵੱਲੋਂ ਆਓ ਦੇਖਦੇ ਹਾਂ ਅਨਾਵਾ ਤੋਂ ਪੱਤਰਕਾਰ ਗੁਰਮukh ਸਿੰਘ ਭੋਜੋ ਬਾਜਰੀ ਦੀ ਵਿਸ਼ੇਸ਼ ਰਿਪੋਰਟ ਜੀ ਭਾਈ ਜੀ ਕੀ ਨਾਮ ਹੈ ਆਪਣਾ ਮੁਹੰਮਦ ਇਰਫਾਨ ਮੁਹੰਮਦ ਜੀ ਅੱਜ ਸ਼ੀਦੀ ਦਿਵਾਲੀ ਨੂੰ ਸਮਰਪਿਤ ਤੁਸੀਂ ਜਿਹੜਾ ਸੇਵਾ ਕੀਤੀ ਆ ਲੰਗਰ ਲਗਾਇਆ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਸਾਂਝੀ ਵਾਰਤਾ ਸੰਦੇਸ਼ ਦਿੱਤਾ ਕੀ ਕਹਿਣਾ ਚਾਹੁੰਦੇ ਬismillahirrahmanirrahim ਅੱਜ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ੀਧੀ ਵਿਹਾਰੇ ਤੇ ਮੁ슬ਮਾਨ ਭਾਈਚਾਰੇ ਵੱਲੋਂ ਸਾਡੇ ਸਮੂਚੇ ਗੁਰਦਵਾਰਾ ਕਮੇਟੀ ਵੱਲੋਂ ਸ਼ਭੀਲ ਦੀ ਸੇਵਾ ਲਈ ਗਈ ਆ ਉਹ ਸੀ ਲਗਾਈ ਆ ਨਗਰ ਕੀਰਤਨ ਲੰਗਿਆ ਪਹਿਲਾਂ ਵੀ ਜਦੋਂ ਈਦ ਦਾ ਤਿਹਾੜ ਹੁੰਦਾ ਰਮਜ਼ਾਨ ਦਾ ਤਿਹਾੜ ਹੁੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਮੁ슬ਮਾਨ ਭਾਈਚਾਰੇ ਦਾ ਸਿੱਖ ਭਾਈਚਾਰੇ ਵੱਲੋਂ ਉਜਵ ਤਾਰ ਕਰ ਪਈ ਗਈ ਹੈ ਸੋ ਸਾਂਝੀ ਵਾਲਤਾ ਤੇ ਭਾਈ ਵਾਲਤਾ ਦਾ ਸੰਦੇਸ਼ ਅਸੀਂ ਪੂਰੀ ਦੁਨੀਆ ਨੂੰ ਦੇਣਾ ਚਾਹੁੰਦੇ ਆ ਇਸ ਕਰਕੇ ਸਾਡੇ ਭਾਈ ਤਾਰਾ ਜੋ ਵੀ ਹੈ ਉਹਨੂੰ ਅਸੀਂ ਬਰਕਰਾਰ ਰੱਖਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਜਾਂ ਫਿਰ ਨੈਟ ਦੇ ਉੱਪਰ ਅਜਈਆਂ ਜਿਹੜੀਆਂ ਨੇ ਬੰਡੀਆਂ ਪਾਉਣ ਦੀ ਕੋਸ਼ਿਸ਼ਾਂ ਕੀਤੀ ਜਾਂਦੀਆਂ ਨੇ ਉਸ ਨੂੰ ਕੀ ਕਹਿਣਾ ਚਾਹੁੰਦੇ ਕਿਉਂਕਿ ਇੱਕ ਸੰਦੇਸ਼ ਬੜਾ ਵੱਡਾ ਸੰਦੇਸ਼ ਤੁਸੀਂ ਦੇ ਰਹੇ ਹੋ ਜੋ ਇਹ ਸੋਸ਼ਲ ਮੀਡੀਆ ਤੇ ਜਾਂ ਟੀਵੀ ਮੀਡੀਆ ਤੇ ਚੱਲ ਰਿਹਾ ਹੈ ਉਹ ਏਜੰਸੀਆਂ ਦੇ ਵੱਲੋਂ ਆਪਾਂ ਲੋਕਾਂ ਨੂੰ ਆਪਸ ਵਿੱਚ ਪਾੜਨਾ ਜਿਹੜਾ ਪ੍ਰਚਾਰ ਚੱਲਦਾ ਹੈ 24 ਘੰਟੇ ਤੁਸੀਂ ਸੋਸ਼ਲ ਮੀਡੀਆ ਬੰਦ ਕਰ ਦਿਓ ਟੀਵੀ ਬੰਦ ਕਰ ਦਿਓ ਤੁਸੀਂ ਮੈਂ ਜੋ ਹਾਂ ਹਮੇਸ਼ਾ ਇਕੱਠੇ ਰਹਾਂਗੇ ਕੋਈ ਆਪਣੇ ਮਨ ਦੇ ਵਿੱਚ ਫਰਕ ਨਹੀਂ ਆਏਗਾ ਆਮ ਬੰਦੇ ਦਾ ਕਿਸੇ ਦੇ ਕੁੱਤੇ ਦੀ ਰੋਟੀ ਬਾਰੇ ਮਨ ਨਹੀਂ ਕਰਦਾ ਤੇ ਆਪਾਂ ਆਪਸ ਵਿੱਚ ਪਾੜ ਪਾ ਕੇ ਕੀ ਘਟ ਲਾਂਗੇ ਠੀਕ ਹੈ ਕਿ ਨਾ ਭਾਈ ਆਪਣਾ ਜਰਨੈਲ ਖਾਨ ਜੈਲੀ ਜਰਨੈਲ ਸਿੰਘ ਜੀ ਅੱਜ ਕੀ ਮਨ ਦੇ ਵਿੱਚ ਕਿਵੇਂ ਆਇਆ ਤੁਸੀਂ ਅਰਸ਼ੀਦੀ ਰਿਆਲੇ ਦੇ ਉੱਪਰ ਜਿਹੜਾ ਲੰਗਰ ਲਗਾਣਾ ਹੈ ਤੇ ਮਨ ਦੇ ਵਿੱਚ ਕੀ ਤੇ ਜਿਆ ਕੀ ਸੀ ਇਹ ਦੇਖੋ ਜੀ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਇਸ ਟਾਈਮ ਬਹੁਤ ਬੁਰਾ ਹਾਲਾ ਜਿਹੜੀ ਪੋਲਿਟਿਕਸ ਇਸ ਟਾਈਮ ਕਈ ਪਾਰਟੀ ਵੱਲੋਂ ਕੱਢੀ ਜਾਂਦੀ ਹੈ ਅਸੀਂ ਇੱਕ ਭਾਈਚਾਰੇ ਦਾ ਸਾਜ ਦਾ ਸਨੇਹਾ ਦਿੱਤਾ ਰਲ ਮਿਲ ਕੇ ਕਿਉਂਕਿ ਸਿੱਖ ਇਤਿਹਾਸ ਅਤੇ ਮੁਸਲਮ ਭਾਈਚਾਰੇ ਦਾ ਪੁਰਾਣਾ ਇਤਿਹਾਸ ਹੈ ਭਾਈ ਬੜੀ ਖਾਂ ਜੀ ਬਾਰੇ ਤੁਸੀਂ ਬੜੇ ਹੀ ਹੋਣਾ ਉਹਨਾਂ ਨੇ ਬੜੀਆਂ ਜਗ੍ਹਾ ਗੁਰੂ ਸਾਹਿਬ ਨਾਲ ਲੜੀਆਂ ਨੇ ਤੇ ਅੱਜ ਕਰਤਾਰਪੁਰੇ ਮਹੱਲੇ ਦੇ ਵਿੱਚ ਅਸੀਂ ਉਸ ਚੀਜ਼ ਨੂੰ ਸੰਦੇਸ਼ ਦਿੱਤਾ ਵੀ ਅੱਜ ਵੀ ਅਸੀਂ ਨਾਲ ਮਿਲ ਕੇ ਅਸੀਂ ਪੰਜਾਬ ਦੇ ਵਿੱਚ ਇਕੱਠੇ ਰਹਿਣਾ ਚਾਹੁੰਦੇ ਆ ਵੀ ਕੋਈ ਜੋ ਵੀ ਤੁਹਾਡੇ ਪ੍ਰੋਡਕਟਸ ਦੇ ਵਿੱਚ ਕੋਈ ਵੀ ਗਲਤ ਬੋਲਦਾ ਚਾਹੇ ਸਿੱਖ ਬਾਰੇ ਜਾਂ ਹਿੰਦੂ ਬਾਰੇ ਜਾਂ ਮੁਸਲਮਾਨ ਬਾਰੇ ਉਹ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ ਨਾਲ ਮਿਲ ਕੇ ਰਹੋ ਆਪਣਾ ਪੰਜਾਬ ਖੁਸ਼ਹਾਲ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜਦਾ ਸ੍ਰੀ ਗੁਰੂ ਪਰਬ ਬੜੇ ਸਤਿਕਾਰ ਤੇ ਸ਼ਰਦਾ ਦੇ ਨਾਲ ਗੁਰਦੁਆਰਾ ਮਹੱਲਾ ਕਰਤਾਰਪੁਰਾ ਕੌਂਟਾ ਨਾਬਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਸਤਕਾਰ ਦੇ ਨਾਲ ਮਨਾਇਆ ਗਿਆ ਜਿਦੇ ਵਿੱਚ ਖਾਸ ਤੌਰ ਤੇ ਰਾਗੀ ਸਿੰਘਾਂ ਵੱਲੋਂ ਗੁਰਬਾਣੀ ਦਾ ਸਰਾਈ ਸੰਗਤਾਂ ਦੁਨ ਵਿਹਾਲ ਕੀਤਾ ਗਿਆ ਤਾਂ ਵਿਸ਼ੇਸ਼ ਤੌਰ ਤੇ ਗੁਰਦੁਆਰਾ ਮਹੱਲਾ ਕਟਾਰਪੁਰਾ ਵਿਖੇ ਪੰਥ ਦੀਆਂ ਪ੍ਰਸਿੱਧ ਸ਼ਖਸੀਤਾਂ ਰਾਜਨੀਤਿਕ ਸ਼ਖਸੀਤਾਂ ਤੇ ਨਾਲ ਹੀ ਸਮੂਚਾ ਜਿਹੜਾ ਪਾਈਚਾਰ ਦੇ ਲੋਕ ਨੂੰ ਉੱਥੇ ਤਤਮਸਤਕ ਹੋਏ ਤੇ ਗੁਰੂ ਸਾਹਿਬ ਅੱਗੇ ਰੋਣਾ ਉਹਨਾਂ ਨੇ ਅਰਦਾਸ ਕੀਤੀ ਤੇ ਉਸ ਤੋਂ ਉਪਰੰਤ ਪੰਜ ਪਿਆਰਾਂ ਦੀ ਅਗਵਾਈ ਦੇ ਵਿੱਚ ਮਹਾਨ ਨਗਰ ਦੀ ਤਵਰੀਯਾ ਰੰਮਪਤਾ ਹੋਈ ਹੈ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਮੁਸਲਿਮ ਭਾਈਚਾਰੇ ਵੱਲੋਂ ਆਪਣੀ ਮਸਜਿਦ ਦੇ ਬਿਲਕੁਲ ਬਾਹਰ ਇੱਕ ਸਾਂਝੀ ਵਾਰਤਾ ਦਾ ਸੰਦੇਸ਼ ਆ ਉਹ ਦਿੱਤਾ ਗਿਆ ਕਿਉਂਕਿ ਗੁਰੂ ਸਬੰਧ ਦਾ ਜਿਹੜਾ ਸੰਦੇਸ਼ ਆ ਉਹ ਉਸ ਫਲਸਫੇ ਤੇ ਚੱਲਦੇ ਹੋਏ ਮੁਸਲਿਮ ਭਾਈਚਾਰੇ ਨੇ ਗੁਰੂ ਘਰ ਲੰਗਰ ਦੀ ਵਰਤਾਇਆ ਪੰਜ ਪਿਆਰਾਂ ਦਾ ਸਤਿਕਾਰ ਵੀ ਕੀਤਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਤਤਮਸਤਕ ਹੋ ਕੇ ਉਹ ਪ੍ਰਮਾਤਮਾ ਦਾ ਯਾਦ ਕੀਤਾ ਤਾਂ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਸਾਨੂੰ ਹਰ ਇੱਕ ਨੂੰ ਜਿਹੜਾ ਸਾਂਝੀ ਵਾਰਤਾ ਸੰਦੇਸ਼ ਦੇ ਕੇ ਜਿਹੜਾ ਸਾਨੂੰ ਪਿਆਰ ਤੇ ਸਤਿਕਾਰ ਦੇ ਨਾਲ ਰਹਿਣਾ ਚਾਹੀਦਾ ਵੰਡੀਆਂ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿਉਂਕਿ ਇੱਕ ਵੱਖਰਾ ਜਿਹਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਆ ਸੋ ਅਸੀਂ ਵੀ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਰੀਆਂ ਸੰਗਤਾਂ ਵੱਲੋਂ ਸਾਰੇ ਪਨਾਬਾ ਨਿਵਾਸੀਆਂ ਦਾ ਸ ਨੂੰ ਪ੍ਰਬੰਧਕ ਕਮੇਟੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਤਰੀਕੇ ਦਾ ਸਹਿਯੋਗ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵੀ ਜਿਹੜਾ ਸਹਿਯੋਗ ਆ ਉਹ ਦਿੰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਚਿਹਦਾ ਦੇ ਸਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦ ਗੁਰਪੁਰ ਗੁਰਦੁਆਰਾ ਮਹਲਾ ਕਰਤਾਰਪੁਰਾ ਕਹਾਵਤਾ ਨਾਬਾ ਵਿਕੇ ਬੜੀ ਹੀ ਸ਼ਰਧਾ ਪੂਰਵ ਮਨਾਇਆ ਜਾ ਰਿਹਾ ਹੈ ਜਿਸ ਦੇ ਸਬੰਧ ਵਿੱਚ ਰੱਖੇ ਨੇ ਸ਼ਹੀਦ ਖੰਡ ਪਾਕ ਸਾਧਕੋ ਉਪਰੰਤ ਉਪਰੰਤ ਕੀਰਤਨ ਦਰਬਾਰ ਸਜਾਏਗੇ